ਇਹ ਗੱਡੀਆਂ ਸਾਰੀ ਭਰੀ ਪਈਆਂ ਨਾ ਰੇਹ ਦੀਆਂ ਇੱਥੇ।
ਅਸੀਂ ਕਿਹੜਾ ਮਨਾ ਕਰਨੇ ਆ?
ਬਣ ਗਈ।
ਕੋਈ ਗੱਲ ਨੰਬਰ ਦੇ ਗੱਡੀਆਂ ਦੇ ਤਿੰਨੇ ਨੰਬਰਾਂ ਦੀ ਸਾਰੀ ਵੀਡੀਓ ਬਣਾ ਲਈ। ਮੈਂ ਤੈਨੂੰ ਪ੍ਰੈਸ ਨੂੰ ਕਹਿੰਦਾ ਦਿਆਲ ਸਿੰਘ ਵੀ ਆ ਰਿਹਾ।
ਨੰਬਰਾਂ ਦੀ ਬਣਾ ਰਹੇ ਗੱਡੀਆਂ ਨੰਬਰਾਂ ਦੀ।
ਨਹੀਂ ਆ ਰਿਹਾ, ਦਿਆਲ ਸਿੰਘ ਵੀ ਆ ਰਿਹਾ। ਨਹੀਂ, ਮੈਂ ਗੱਲ ਤਾਂ ਸੁਣਾ ਲੱਗਿਆ। ਕਾਫੀ ਬੰਦਾ ਮੂੰਹ ਦਾ ਵੇਖਣੇ ਉਹ ਬੰਦੇ ਨੂੰ ਕਹਿੰਦਾ ਮੈਂ ਤੁਹਾਨੂੰ ਕਿੱਥੇ ਲੋਕਾਂ ਨੂੰ ਨੰਬਰਾਂ ਦੇ ਤਿੰਨੇ ਗੱਡੀਆਂ ਦੇ ਨੰਬਰਾਂ ਦੀ ਵੀਡੀਓ ਬਣਾ ਲਿਓ ਜੇ। ਡਰਾਈਵਰ ਕਿਹੜੇ ਨੇ ਬਾਈ ਇਹਨਾਂ ਦੇ? ਤੁਸੀਂ ਇੱਥੇ ਨਾ ਡਰਾਈਵਰ ਹੈ ਨਹੀਂ ਕੋਈ ਗੱਡੀਆਂ ਦਾ? ਤੁਹਾਡਾ ਤਾਂ ਕੋਈ ਕਸੂਰ ਨਹੀਂ, ਡਰਨਾ ਯਾਰ, ਤੁਹਾਨੂੰ ਕੋਈ ਚੱਕਰ ਨਹੀਂ ਯਾਰ। ਤੁਹਾਡੇ ਨਾਲ ਕਿਰਾਇਆ ਲੈਣ ਆਏ ਹੋ, ਤੁਹਾਡਾ ਵੀ ਚੱਕਰ ਨਹੀਂ, ਸਾਡੇ ਨਾਲ ਵੀ ਭਾਵੇਂ ਨਹੀਂ, ਕੋਈ ਗੱਲ ਨਹੀਂ, ਲਾਉਣ ਤੋਂ ਸ਼ਟਰ ਤੋਂ ਜਾਂਦੇ ਨਹੀਂ, ਕੋਈ ਗੱਲ ਨਹੀਂ, ਲਾਉਣ ਤੋਂ ਸ਼ਟਰ ਤੋਂ ਜਾਂਦੇ।
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਤੇ ਅੱਜ ਗੱਲ ਕਰਨ ਲੱਗੇ ਹਾਂ ਕਿਸਾਨਾਂ ਦੀ। ਕਦੀ ਕਿਸਾਨਾਂ ਨੂੰ ਆਪਣੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠਣਾ ਪੈਂਦਾ ਹੈ ਇਹੋ ਜਿਹੀ ਕੜਕਦੀ ਹੋਈ ਠੰਡ ਦੇ ਵਿੱਚ, ਕਦੀ ਯੂਰੀਆ ਲੈਣ ਵਾਸਤੇ ਰੋਸ ਪ੍ਰਦਰਸ਼ਨ ਕਰਨਾ ਪੈਂਦਾ, ਧਰਨੇ ਲਾਣੇ ਪੈਂਦੇ, ਲੇਕਿਨ ਜਿਹੜੇ ਵਪਾਰੀ ਹੈਗੇ ਉਹ ਜੋ ਦੱਸਿਆ ਜਾ ਰਿਹਾ ਹੈ ਯੂਰੀਏ ਦੀ ਜਿਹੜੀ ਬਲੈਕ ਪਿਛਲੇ ਦਿਨਾਂ ਤੋਂ ਲਗਾਤਾਰ ਜਾਰੀ ਹੈ ਤੇ ਰਾਜਪੁਰਾ ਸ਼ਹਿਰ ਦੇ ਵਿੱਚ ਵੀ ਯੂਰੀਏ ਦੀ ਕਮੀ ਕਰਕੇ ਜਿਹੜਾ ਹੈ ਇਸ ਚੀਜ਼ ਨੂੰ ਕਿਸਾਨ ਜਿਹੜੇ ਹੈ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹੈ। ਜੇ ਦੂਸਰੀ ਗੱਲ ਕਰੀਏ ਤੇ ਅੱਜ ਕਿਸਾਨਾਂ ਵੱਲੋਂ ਸੈਦਖੇੜੀ ਰੋਡ ਤੇ ਜਿਹੜਾ ਸੈਲਰ ਇੱਕ ਦੱਸਿਆ ਜਾ ਰਿਹਾ ਹੈ, ਉੱਥੇ ਚਾਰ ਟਰੱਕ ਜਿਹੜੇ ਹੈ ਯੂਰੀਏ ਦੇ ਜਿਹੜੇ ਹੈ ਗਡਾਊਨ ਦੇ ਵਿੱਚ ਉਤਰਦੇ ਹੋਏ ਵੀਡੀਓ ਬਣਾਈ ਗਈ ਹੈ, ਜੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਕਰੀਨ ਤੇ। ਇਹ ਕਿਸਾਨਾਂ ਵੱਲੋਂ ਜਿਹੜਾ ਹੈ ਲੱਭਿਆ ਗਿਆ ਟਰੱਕ, ਜੋ ਦੁਕਾਨਦਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਯੂਰੀਆ ਹਜੇ ਨਹੀਂ ਆਇਆ, ਯੂਰੀਆ ਦੀ ਘਾਟ ਚੱਲ ਰਹੀ ਹੈ, ਤੇ ਕਿਸਾਨਾਂ ਵੱਲੋਂ ਜਿਹੜੇ ਚਾਰ ਟਰੱਕ ਜਿਹੜੇ ਹੈ ਉਹ ਦੇਖ ਕੇ ਇਹਨਾਂ ਨੂੰ ਪਤਾ ਲੱਗਿਆ ਤੇ ਉਹ ਮੌਕੇ ਤੇ ਆ ਕੇ ਜਦ ਕਿਸਾਨਾਂ ਨੇ ਦੇਖਿਆ ਕਿ ਉਰੇ ਯੂਰੀਆ ਦੇ ਟਰੱਕ ਜਿਹੜੇ ਉਤਰ ਰਹੇ ਹੈ। ਘਾਟ ਕਿਸ ਨੂੰ ਕਹਿੰਦੇ ਹੈ, ਕਮੀ ਕਿਸ ਨੂੰ ਕਹਿੰਦੇ ਹੈ? ਜੇ ਚਾਰ ਚਾਰ ਟਰੱਕ ਇੱਕ ਸੈਲਰ ਦੇ ਵਿੱਚ ਉਤਾਰੇ ਜਾਣਗੇ ਤਾਂ ਕਮੀ ਮੇਰੇ ਹਿਸਾਬ ਨਾਲ ਇਸ ਨੂੰ ਕੀ ਤੁਸੀਂ ਨਾਮ ਦਿਓਗੇ, ਇਹ ਤੁਸੀਂ ਆਪ ਕਮੈਂਟਾਂ ਦੇ ਵਿੱਚ ਦੱਸਣਾ। ਸੋ ਕਿਸਾਨ ਜਥੇਬੰਦੀ, ਜਿਹੜੇ ਕਿਸਾਨ ਜਥੇਬੰਦੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਜਿਨ੍ਹਾਂ ਵੱਲੋਂ ਇਹ ਜਿਹੜਾ ਗਡਾਊਨ ਦੇਖ ਰਹੇ ਹੋ, ਇਹ ਪਿੱਛੇ ਕੈਮਰਾਮੈਨ ਦਿਖਾ ਰਹੇ ਤੁਹਾਨੂੰ, ਇਸ ਗਡਾਊਨ ਦੇ ਅੰਦਰ ਚਾਰ ਗੱਡੀਆਂ ਹੁਣ ਵੀ ਜਿਹੜੀਆਂ ਮੌਜੂਦ ਹੈ, ਲੇਕਿਨ ਜਿਹੜੇ ਮਾਲਕ ਹੈਗੇ ਉਹ ਤਾਲੇ ਲਾ ਕੇ ਗੱਡੀਆਂ ਅੰਦਰ ਹੀ ਖੜੀਆਂ ਤੇ ਤਾਲੇ ਲਾ ਕੇ ਜਿਹੜੇ ਹੈ ਉਰੇ ਤੋਂ ਦੱਸਿਆ ਜਾ ਰਿਹਾ ਕਿ ਉਰੇ ਤੋਂ ਚਲੇ ਜਾ ਚੁੱਕੇ ਆ। ਆਪਾਂ ਪੂਰੀ ਗੱਲ ਜਿਹੜੀ ਹੈ ਕਿਸਾਨ ਜਥੇਬੰਦੀ ਦੇ ਜਿਹੜੇ ਲੀਡਰ ਹੈਗੇ ਉਹਨਾਂ ਨਾਲ ਗੱਲ ਕਰਕੇ ਪੁੱਛਾਂਗੇ ਕਿਉਂ ਇਹੋ ਜਿਹੀਆਂ ਪਰੇਸ਼ਾਨੀਆਂ ਆਉਂਦੀਆਂ ਜੀ ਤੁਹਾਨੂੰ। ਪਹਿਲਾਂ ਬਾਰਡਰਾਂ ਤੇ ਬਹਿਣਾ ਪੈ ਰਿਹਾ ਤੇ ਹੁਣ ਇਹ ਯੂਰੀਆ ਪਿੱਛੇ ਤੁਹਾਨੂੰ ਇਸ ਤਰ੍ਹਾਂ ਠੋਕਰਾਂ ਖਾਣੀਆਂ ਪੈ ਰਹੀਆਂ, ਕੀ ਕਹਿਣਾ ਚਾਹੋਗੇ?
ਪਰੇਸ਼ਾਨੀਆਂ ਜੀ ਸਾਨੂੰ ਤਾਂ ਆਉਂਦੀਆਂ ਸੀ ਪੰਜਾਬ 'ਚ ਜਨਮ ਲਿਆ।
ਹਾਂਜੀ।
ਜੇ ਅਸੀਂ ਪੰਜਾਬ 'ਚ ਜਨਮ ਨਾ ਲੈਂਦੇ ਪਰੇਸ਼ਾਨੀਆਂ ਸਾਨੂੰ ਸ਼ਾਇਦ ਨਾਲ ਆਉਂਦੀਆਂ, ਕਿਉਂਕਿ ਤੁਸੀਂ ਪਹਿਲਾਂ ਹੀ ਗੱਲ ਕਰ ਰਹੇ ਹੋ ਜਿਹੜਾ ਅੰਦੋਲਨ ਚੱਲ ਰਿਹਾ, ਕਦੀ ਅਸੀਂ ਜਾ ਕੇ ਰੋਸ ਮੁਜ਼ਾਹਰਾ ਕਰਦੇ ਹਾਂ, ਕਿਸੇ ਵੀ ਜਾ ਕੇ ਧਰਨਾ ਮੁਜ਼ਾਹਰਾ ਜਾ ਕੇ ਕਰਦੇ ਹਾਂ, ਕੜਕਦੀ ਠੰਡ ਦੇ ਵਿੱਚ, ਕਦੀ ਬੱਦਲ ਵਿੱਚ, ਮੀਂਹ ਦੇ ਵਿੱਚ, ਕਿਸੇ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਅਸੀਂ ਲੋਕਲ ਆਪਣੇ ਖੇਤੀ ਆ ਕੇ ਕਰਦੇ ਹਾਂ, ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਜੋ ਅਸੀਂ ਖਰੀਦਣੀ ਉਹ ਸਾਨੂੰ ਮਿਲਦੀ ਨਹੀਂ, ਜੋ ਚੀਜ਼ ਅਸੀਂ ਵੇਚਣੀ ਹੈ ਉਹ ਸਾਡੀ ਖਰੀਦੀ ਨਹੀਂ ਜਾਂਦੀ। ਪਿੱਛੇ ਤੁਸੀਂ ਜੀਰੀ ਦੇਖੀ, ਅਸੀਂ ਸੜਕਾਂ ਸੱਟੀ, ਸਾਡੀ ਜੀਰੀ ਮਿਨੀਮਮ ਪ੍ਰਾਈਸ ਤੋਂ ਵੀ ਥੱਲੇ ਸਾਡੀ ਜੀਰੀ ਨੇ ਖਰੀਦ ਕੀਤੀ ਹੈ, ਬਹੁਤ ਖਰਾਬ ਹੋਇਆ। ਫਿਰ ਅਸੀਂ DAP ਲੈਣ ਸੀ ਕਣਕ ਬੀਜਣ ਵਾਸਤੇ, DAP ਵਾਸਤੇ ਸਾਨੂੰ ਸੜਕਾਂ 'ਤੇ ਰੋਸ ਮੁਜ਼ਾਹਰੇ ਕਰਨੇ ਪਏ, ਬਹੁਤ ਜ਼ਿਆਦਾ ਔਖਣ ਨਾਲ ਥੋੜ੍ਹਾ ਬਹੁਤਾ DAP ਮਿਲਿਆ, ਜੇ ਨਹੀਂ ਮਿਲਿਆ ਤਾਂ ਹੋਰ ਕੁਝ 12 32 16 ਫਲਾਣਾ ਜੇ ਕੁਝ ਵੀ ਜੋ ਵੀ ਸਾਨੂੰ ਮਿਲਿਆ, ਨਹੀਂ ਮਿਲਿਆ ਤਾਂ ਇਸ ਤਰ੍ਹਾਂ ਹੀ ਅਸੀਂ ਕਣਕਾਂ ਬੀਜਦੀਆਂ, ਚਲੋ ਯੂਰੀਆ ਜ਼ਿਆਦਾ ਪਾ ਕੇ ਘਾਟ ਪੂਰੀ ਕਰ ਲਾਂਗੇ। ਹੁਣ ਸਗੋਂ ਯੂਰੀਆ ਪਾਉਣ ਦੀ ਵਾਰੀ ਆਈ ਹੈ, ਹੁਣ ਸਾਨੂੰ ਯੂਰੀਆ ਨਹੀਂ ਮਿਲ ਰਿਹਾ। ਜੇ ਕਿਤੋਂ ਮਿਲਦਾ ਵੀ ਹੈ ਤਾਂ ਉਹ ਕਹਿੰਦੇ 4 ਦਿਨਾਂ ਬਾਅਦ ਰੈਕ ਲੱਗੇਗਾ, 5 ਦਿਨਾਂ ਬਾਅਦ ਰੈਕ ਲੱਗੇਗਾ। ਅੱਜ 27 ਨੰਬਰ ਦੁਕਾਨ ਹੈ ਦੰਦਰਾਲਾ ਪੈਸਟੀਸਾਈਡ ਸ਼ਾਇਦ। ਅਸੀਂ ਰਾਜਪੁਰਾ ਮੰਡੀ ਦੇ ਵਿੱਚ 27 ਨੰਬਰ ਦੁਕਾਨ ਹੈ ਦੰਦਰਾਲਾ ਪੈਸਟੀਸਾਈਡ।
ਕਿਹੜੀ ਜਗ੍ਹਾ ਜੀ?
ਉਹਨਾਂ ਕੋਲ ਅਸੀਂ ਜਾ ਕੇ ਬੇਨਤੀ ਕੀਤੀ ਵੀ ਤੁਹਾਡੇ ਕੋਲ ਯੂਰੀਆ ਹੈ?
ਮੈਂ ਖੁਦ ਆਪ ਜਾ ਕੇ ਪਹੁੰਚ ਕੀਤੀ ਸੀ, ਪਰ ਉਹ ਕਹਿੰਦੇ ਸਾਡੇ ਕੋਲ ਯੂਰੀਆ ਦਾ ਇੱਕ ਥੈਲਾ ਵੀ ਨਹੀਂ ਹੈਗਾ, 4-5 ਦਿਨਾਂ ਤੱਕ ਰੈਕ ਲੱਗਣਾ, ਰੈਕ ਲੱਗਿਆ ਤਾਂ ਯੂਰੀਆ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ। ਸਾਡੇ ਕੋਲ ਖਬਰ ਮਿਲੀ ਕਿਤੋਂ ਦੀ ਵੀ ਫਲਾਣੇ ਫਲਾਣੇ ਸੈਲਰ ਦੇ ਵਿੱਚ, ਇਹ ਸੈਲਰ ਦਾ ਨਾਂ ਹੈ ਟੰਡਨ ਰਾਈਸ ਮਿਲ, ਇਹ ਪ੍ਰਾਈਵੇਟ ਮਤਲਬ ਸੈਲਰ ਹੈ। ਸੈਲਰ ਦੇ ਵਿੱਚ ਇੱਥੇ ਯੂਰੀਆ ਮਤਲਬ ਇਹ ਡੰਪਿੰਗ ਕਰ ਰਹੇ ਸੀਗੇ। ਜਦੋਂ ਆ ਕੇ ਦੇਖਿਆ ਤੇ ਦੂਜੀਆਂ ਗੱਡੀਆਂ ਵਿੱਚ ਕੁਝ ਪਲਟੀ ਹੋ ਰਿਹਾ ਸੀ, ਕੁਝ ਨੀਚੇ ਉਤਾਰ ਰਹੇ ਸੀ। ਜਦੋਂ ਸਾਡੀਆਂ ਜਥੇਬੰਦੀਆਂ ਨੇ ਆ ਕੇ ਇੱਥੇ ਪਹੁੰਚ ਕੀਤੀ ਤਾਂ ਜਿਹੜਾ ਇੱਥੇ ਪਿਆ ਹੋਇਆ ਸੀ ਯੂਰੀਆ, ਉਹ ਵੀ ਚੱਕ ਕੇ ਨੇ ਟਰੱਕਾਂ ਦੇ ਵਿੱਚ ਫਿਰ ਦੁਬਾਰੇ ਲੋਡ ਕਰਤਾ। ਇਹਨਾਂ ਨੇ ਗੱਡੀਆਂ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਜਥੇਬੰਦੀਆਂ ਦੇ ਵੀਰਾਂ ਨੇ ਗੱਡੀਆਂ ਰੋਕਤੀਆਂ। ਪਰ ਜਿਹੜੇ ਡਰਾਈਵਰ ਨੇ ਗੱਡੀਆਂ ਦੇ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਵਿਚਾਰਿਆਂ ਨੇ। ਉਹ ਕਹਿੰਦੇ ਅਸੀਂ ਤਾਂ ਇਹਨਾਂ ਤੋਂ ਕਿਰਾਇਆ ਲੈਣਾ, ਅਸੀਂ ਨਹੀਂ ਕਿਤੇ ਵੀ ਭੱਜਦੇ, ਅਸੀਂ ਗੱਡੀਆਂ ਇਹਨਾਂ ਦੀ ਇੱਥੇ ਹੀ ਰੋਕ ਦਿੰਦੇ ਹਾਂ। ਉਹ ਡਰਾਈਵਰਾਂ ਦਾ ਧੰਨਵਾਦ ਹੈ, ਕਿਉਂਕਿ ਉਹ ਵੀ ਵਿਚਾਰੇ ਜ਼ਿਮੀਂਦਾਰਾਂ ਦੇ ਪੁੱਤ ਭਰਾ ਨੇ। ਪਰ ਹੁਣ ਜਦੋਂ ਬਾਅਦ 'ਚ ਇਹਨਾਂ ਦੇ ਮੁਨਸ਼ੀ ਖੜੇ ਸੀ ਇੱਥੇ, ਉਹ ਦੌੜਨ ਲੱਗੇ ਚੋਕ ਲਾ ਕੇ, ਤਾਂ ਅਸੀਂ ਸਾਰੀ ਵੀਡੀਓ ਬਣਾ ਲਈ, ਤੁਸੀਂ ਕਵਰ ਵੀ ਕੀਤੀ ਹੈ, ਉਹ ਵੀਡੀਓ ਵੀ ਤੁਹਾਨੂੰ ਦੇਤੀ ਹੈ। ਪਰ ਹੁਣ ਸਾਨੂੰ ਆਫਰਾਂ ਫੋਨ ਤੇ ਕਰ ਰਹੇ ਨੇ, ਤੁਸੀਂ 40 ਥੈਲੇ ਲੈ ਜਾਓ, 20 ਥੈਲੇ ਲੈ ਜਾਓ। ਪਰ ਜਦੋਂ ਤੱਕ ਸਾਨੂੰ ਇਹ ਸਾਰੇ ਕਿਸਾਨਾਂ ਨੂੰ ਇਹ ਯੂਰੀਆ ਬਿਲਕੁਲ ਮੰਡੀ ਦੇ ਵਿੱਚ ਜਾ ਕੇ ਨਹੀਂ ਮਿਲਦਾ ਜਿੰਨਾ ਯੂਰੀਆ ਪਿਆ ਹੋਇਆ ਹੈ। ਸਾਨੂੰ ਪਤਾ ਲੱਗਾ 4-5 ਗੱਡੀਆਂ ਹੋਰ ਵੀ ਨੇ ਇਸ ਤੋਂ ਇਲਾਵਾ ਵੀ, ਉਹ ਵੀ ਕਿਤੇ ਖੜ੍ਹੀਆਂ। ਜੇ ਸਾਨੂੰ ਪਤਾ ਲੱਗਣਗੀਆਂ ਤਾਂ ਫਿਰ ਪੂਰੇ ਪਾਰਖੂ ਤਰੀਕੇ ਦੇ ਨਾਲ ਇਹ ਸਾਰੇ ਜ਼ਿਮੀਂਦਾਰਾਂ ਨੂੰ ਮਿਲਣਾ ਚਾਹੀਦਾ ਜਿੰਨਾ ਜਿੰਨਾ ਉਹਨਾਂ ਨੂੰ ਜ਼ਰੂਰਤ ਹੈਗੀ ਹੈ।
ਅੱਛਾ, ਜਿਹੜੇ ਦੁਕਾਨਦਾਰ ਨੇ ਤੁਹਾਨੂੰ ਕਿਹਾ ਕਿ ਇਹ ਯੂਰੀਆ ਦਾ ਇੱਕ ਥੈਲਾ ਨਹੀਂ ਹੈ, ਤੇ ਉਹ ਹੁਣ ਤੁਹਾਨੂੰ 50 ਥੈਲੇ ਪਰ ਕਿਸਾਨ ਦੀ ਆਫਰ ਵੀ ਕੀਤੀ।
ਨਹੀਂ, ਪਰ ਕਿਸਾਨ ਨਹੀਂ ਨਾ, ਮੇਰੇ ਨਾਲ ਹੀ ਉਹਨਾਂ ਦੇ ਹੀ ਕਰਿੰਦੇ ਦੇ ਫੋਨ ਤੋਂ ਮੇਰੇ ਨਾਲ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਹੀ ਆਫਰ ਕੀਤੀ ਵੀ ਚਲੋ ਜੇ ਕੋਈ ਕਿਸਾਨ ਲੀਡਰ ਹੈ ਵੀ ਲੈ ਕੇ ਚਲੇ ਜਾਣਗੇ। ਜੇ ਅਸੀਂ ਇਸ ਤਰ੍ਹਾਂ ਹੀ ਕਰਨ ਲੱਗੇ, ਮੈਂ ਇਸ ਵਾਸਤੇ ਬੇਨਤੀ ਸਾਡੇ ਕਿਸਾਨ ਜਥੇਬੰਦੀਆਂ ਦੂਜੇ ਵੀ ਜੋ ਮੈਂਬਰ ਨੇ ਉਹਨਾਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਜੇ ਜਿੱਦਾਂ ਦਾ ਕੋਈ ਬੰਦੇ ਕਰਦੇ ਹੀ ਹੁੰਦੇ ਹਨ, ਹਰ ਪਾਸੇ ਇਸ ਤਰ੍ਹਾਂ ਦਾ ਹੁੰਦਾ। ਪਰ ਜੇ ਤੁਸੀਂ ਕਿਸਾਨੀ ਲੀਡਰ ਹੋ, ਇਕੱਲਾ ਕਿਸਾਨ ਲੀਡਰ ਨਾ ਬਣੋ, ਕਿਸਾਨ ਵੀ ਬਣੋ, ਕਿਸਾਨਾਂ ਦੇ ਨਾਲ ਖੜੋ। ਇੱਦਾਂ ਦਾ ਕੋਈ ਆਫਰਾਂ ਵਗੈਰਾ ਆਉਂਦੀਆਂ ਤੇ ਸਾਰਿਆਂ ਨੂੰ ਰਲ ਮਿਲ ਕੇ ਇਸ ਮੁਸ਼ਕਲ ਦਾ ਹੱਲ ਕੱਢਣਾ ਚਾਹੀਦਾ। ਇਹ ਨਹੀਂ ਵੀ ਆਪਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਆਪਾਂ ਲੈ ਲਿਆ ਤੇ ਬਾਕੀ ਆਪਣੇ ਕਿਸਾਨ ਇਸ ਤਰ੍ਹਾਂ ਰੁਲਦੇ ਫਿਰਨ।
ਪ੍ਰਧਾਨ ਜੀ, ਜਿਹੜੇ ਸਰੋਤੇ ਸਾਡੀ ਖਬਰ ਦੇਖ ਰਹੇ ਆ, ਉਹ ਇਹ ਜ਼ਰੂਰ ਜਾਣਨਾ ਚਾਹਣਗੇ ਕਿ ਆਖਰ ਯੂਰੀਏ ਦੀ ਸ਼ਾਰਟੇਜ ਕਰਕੇ ਇਹਨਾਂ ਨੂੰ ਕੀ ਫਾਇਦਾ ਹੁੰਦਾ ਹੈ, ਕੀ ਸਬਸਿਡੀ ਮਿਲਦੀ ਹੈ ਤੇ ਇਹ ਕਿਉਂ ਇਸ ਤਰ੍ਹਾਂ ਕਿਸਾਨਾਂ ਨਾਲ ਕਰਦੇ ਆ?
ਦੇਖੋ ਜੀ, ਜਿਹੜਾ ਇਹ ਸਾਨੂੰ ਯੂਰੀਆ ਹੁਣ ਪ੍ਰੋਵਾਈਡ ਹੋ ਰਿਹਾ, ਇਹ ਭਾਰਤ ਗੌਰਮੈਂਟ ਤੋਂ, ਮੈਨੂੰ ਕਲੀਅਰ ਵੈਸੇ ਨਹੀਂ ਪਤਾ ਵੀ ਸਾਡੇ ਕੀ 700 ਰੁਪਏ ਸ਼ਾਇਦ ਇੱਕ ਯੂਰੀਆ ਦਾ ਥੈਲਾ ਆਉਂਦਾ, ਉੱਤੇ ਥੱਲੇ ਰੇਟ ਹੋ ਸਕਦਾ, ਮੈਨੂੰ ਕਲੀਅਰ ਨਹੀਂ ਪਤਾ ਹੈਗਾ, ਮਤਲਬ ਇੰਨਾ ਹੈਗਾ ਰੇਟ।
ਠੀਕ ਹੈ,
ਪਰ ਕਿਸਾਨਾਂ ਨੂੰ ਮਤਲਬ 270 ਰੁਪਏ ਰੇਟ ਮਿਲ ਰਿਹਾ, ਸਬਸਿਡੀ ਕਰਕੇ ਮਿਲ ਰਿਹਾ।
ਸਬਸਿਡੀ ਕਰਕੇ।
ਹੁਣ ਜਿਹੜੇ ਪੈਸਟੀਸਾਈਡ ਵਾਲੇ ਲੋਕ ਹੁੰਦੇ ਆ, ਰਾਜਪੁਰੇ ਵਿੱਚ ਆਸੇ-ਪਾਸੇ ਜੋ ਫੈਕਟਰੀਆਂ ਵਗੈਰਾ ਲੱਗੀਆਂ ਹੋਈਆਂ ਨੇ, ਉੱਥੇ ਬਿਨਾਂ ਸਬਸਿਡੀ ਤੋਂ ਰੇਹ ਦਿੰਦੇ ਆ। ਕਹਿਣ ਦਾ ਮਤਲਬ ਇਹ ਜਾਂ 270 ਦਾ ਥੈਲਾ ਦਿੰਦੇ ਆ, ਜੇ 700 ਥੈਲਾ ਰੇਟ ਹੋਵੇ ਤਾਂ 400 500 ਇਹਨਾਂ ਨੂੰ ਪ੍ਰੋਫਿਟ ਹੋਰ ਹੁੰਦਾ, ਜਿਹੜੀ ਕਮਿਸ਼ਨ ਹੁੰਦੀ ਉਹ ਇਹਨਾਂ ਨੂੰ ਅਲੱਗ ਮਿਲਦੀ ਹੈ ਜੋ ਗੌਰਮੈਂਟ ਤੋਂ ਲੈ ਲੈਂਦੇ ਆ। ਇੱਕ ਪਾਸੇ ਤਾਂ ਗੌਰਮੈਂਟ ਤੋਂ ਵੀ ਚੂਨਾ ਲੱਗ ਰਿਹਾ, ਦੂਜੇ ਪਾਸੇ ਕਿਸਾਨਾਂ ਨੂੰ ਵੀ ਚੂਨਾ ਲੱਗ ਰਿਹਾ।
ਜੇ ਇੱਕ ਗੱਲ ਹੋਰ ਮੈਂ ਉਰੇ ਸੁਣੀ ਹੈ, ਹੁਣ ਜਦ ਦਾ ਮੈਂ ਉਰੇ ਖੜ੍ਹਿਆ ਗੱਲਾਂ ਚੱਲ ਰਹੀਆਂ ਸੀਗੀਆਂ ਵੀ ਇਹ ਕਹਿੰਦੇ ਕਿ ਇਸ ਯੂਰੀਆ ਦੇ ਨਾਲ ਕੋਈ ਦਵਾਈ ਵੀ ਲਓ ਜੀ, ਇਹ ਵੀ ਕੋਈ ਚੀਜ਼ਾਂ ਕੋਈ ਕੰਪਲਸਰੀ ਕਰ।
ਹਾਂਜੀ ਬਿਲਕੁਲ, ਉਹ ਜਿਹੜੇ ਮੈਂ ਤੁਹਾਨੂੰ ਦੱਸਾਂ ਮੈਨੂੰ ਆਫਰ ਕਰ ਰਹੇ ਸੀਗੇ, ਮੈਂ ਉਸੇ ਗੱਲ ਕਰ ਰਿਹਾ। ਉਹ ਮੈਨੂੰ ਕਹਿੰਦੇ ਨਾਲ ਤੁਹਾਨੂੰ ਅਸੀਂ ਸਲਫਰ ਲਾ ਕੇ ਦੇਵਾਂਗੇ ਜਾਂ ਵਗੈਰਾ ਕੋਈ ਹੋਰ ਪ੍ਰੋਡਕਟ ਲਾ ਕੇ ਦੇਵਾਂਗੇ, ਤੁਸੀਂ 19 19 ਲੈ ਜਾਓ, ਸਲਫਰ ਲੈ ਜਾਓ, ਅਸੀਂ ਤੁਹਾਨੂੰ ਨਾਲ ਲਾ ਕੇ ਦੇਵਾਂਗੇ। ਪਰ ਜਦੋਂ ਸਾਨੂੰ ਲੋੜ ਹੀ ਸਾਨੂੰ ਨਾਈਟ੍ਰੋਜਨ ਦੀ ਹੈ, ਯੂਰੀਏ ਦੀ ਹੈ, ਤਾਂ ਅਸੀਂ ਹੋਰ ਸਾਈਡ ਲੈਣੀ ਕਿਉਂ, ਜਦੋਂ ਨੀਡ ਹੀ ਨਹੀਂ ਉਹ ਚੀਜ਼ ਦੀ। ਉਹ ਧੱਕੇ ਨਾਲ ਹੀ ਲਾ ਕੇ ਦੇ ਰਹੇ ਆ। ਜੇ ਸਾਡੇ ਤੱਕ ਇਹਨਾਂ ਨੇ ਗੱਲ ਕੀਤੀ, ਜਿਹੜੇ ਸਾਡੇ ਆਮ ਕਿਸਾਨ ਨੇ ਉਹਨਾਂ ਨੂੰ ਵੀ ਇਹ ਧੱਕੇ ਨਾਲ ਇੱਦਾਂ ਸਾਡੇ ਕੋਲ ਪਹਿਲਾਂ ਵੀ ਖਬਰਾਂ ਆਈਆਂ ਨੇ। ਅਸੀਂ ਵੀ ਕਿਸਾਨਾਂ ਨੂੰ ਅਵੇਅਰ ਕਰਦੇ, ਜਦੋਂ ਕੋਈ ਧੱਕੇ ਨਾਲ ਤੁਹਾਨੂੰ ਕੋਈ ਚੀਜ਼ ਲਾ ਕੇ ਦਿੰਦਾ, ਤੁਸੀਂ ਇੱਕ ਤਾਂ ਪੱਕਾ ਬਿੱਲ ਲਓ ਕਰੋ ਉਹਨਾਂ ਕੋਲੋਂ ਵੀ ਸਾਨੂੰ ਪੱਕਾ ਬਿੱਲ ਦਿਓ, ਜਾਂ ਕਿਸੇ ਜਥੇਬੰਦੀ ਦੇ ਤੌਰ ਤੇ ਜਾਂ ਤੁਸੀਂ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਜਾ ਕੇ ਸੰਪਰਕ ਕਰੋ ਵੀ ਸਾਨੂੰ ਇਹ ਧੱਕੇ ਨਾਲ ਪ੍ਰੋਵਾਈਡ ਕਰਾ ਰਿਹਾ, ਫਿਰ ਆਪਾਂ ਉਹਨਾਂ ਦੇ ਜੋ ਕਿ ਕਾਰਵਾਈ ਬਣਦੀ ਹੈ ਉਹਨਾਂ ਦੇ ਕਰਵਾ ਸਕੀਏ।
ਤੇ ਮੈਨੂੰ ਇੱਕ ਗੱਲ ਦੱਸੋ ਵੀ ਰਾਜਪੁਰੇ ਦੇ ਵਿੱਚ ਕਿਹੜੇ ਕਿਹੜੇ ਅਥਰਾਈਜ਼ ਹੈ ਜਿਹੜੇ ਕਿ ਕੁਝ ਯੂਰੀਆ ਜਿਹੜੇ ਕਿਸਾਨ ਉਹਨਾਂ ਤੋਂ ਲੈ ਸਕਦੇ ਆ, ਤੇ ਇਹਨਾਂ ਦੇ ਕੀ ਰੂਲ ਰੈਗੂਲੇਸ਼ਨ ਹੁੰਦੇ ਆ, ਰੂਲ ਹੁੰਦੇ ਆ ਵੀ ਇਹ ਕਿੱਥੇ ਰੱਖ ਸਕਦੇ ਆ ਇਹ ਥੈਲੇ ਜਿਹੜੇ ਆ, ਜਿਵੇਂ ਤੁਸੀਂ ਉਰੇ ਗਡਾਊਨ ਦੇ ਵਿੱਚ ਪ੍ਰਾਈਵੇਟ ਵਿੱਚ ਫੜ ਲਏ ਆ?
ਨਹੀਂ, ਇਹ ਤਾਂ ਪ੍ਰਾਈਵੇਟ ਮੈਨੂੰ ਨਹੀਂ ਪਤਾ ਇਹਨਾਂ ਦਾ ਵੈਸੇ ਅਲਾਊਡ ਹੈ ਗਡਾਊਨ ਇਸ ਤਰ੍ਹਾਂ ਦਾ ਕੁਝ ਵੀ, ਪਰ ਇਹ ਪ੍ਰਾਈਵੇਟ ਹੀ ਹੈ ਕਿਉਂਕਿ ਇੱਥੇ ਨਾਲ ਅਲਟਰਾਟੈਕ ਦਾ ਵੀ ਡੰਪ ਬਣਿਆ ਤਾਂ ਹੋ ਸਕਦਾ ਇਹਨਾਂ ਕੋਈ ਇਸ ਤਰ੍ਹਾਂ ਦਾ ਕੁਝ ਹੋਵੇ, ਡੰਪਿੰਗ ਕਰਨ ਵਾਸਤੇ ਮਿਲਿਆ ਹੋਵੇ। ਪਰ ਜਿਹਨਾਂ ਜੋ ਡੀਲਰ ਹੈ, ਪਹਿਲਾਂ ਡਿਸਟ੍ਰੀਬਿਊਟਰ ਕੋਲ ਆਉਂਦਾ, ਡਿਸਟ੍ਰੀਬਿਊਟਰ ਤੋਂ ਡੀਲਰ ਕੋਲ ਜਾਂਦਾ, ਡੀਲਰ ਕੋਲ ਸਬ ਡੀਲਰ ਕੋਲ ਜਾਂਦਾ, ਫਿਰ ਕੰਜ਼ਿਊਮਰ ਕੋਲ ਜਾਂਦਾ ਹੁੰਦਾ। ਪਰ ਇਹ ਮਤਲਬ ਦੋ ਤਿੰਨ ਡੀਲਰ ਸਾਡੇ ਰਾਜਪੁਰੇ ਦੇ ਵਿੱਚ ਹੈਗੇ ਆ, ਇਹਨਾਂ ਦੀ ਆਪਣੀ ਇੱਕ ਪੈਸਟੀਸਾਈਡ ਆਰਗੇਨਾਈਜੇਸ਼ਨ ਬਣੀ ਹੋਈ ਹੈ, ਪਾਵਾ ਜੀ ਹੈ ਸ਼ਾਇਦ ਉਹਦੇ ਪ੍ਰਧਾਨ ਜੀ। ਪਿੱਛੇ ਜੀ ਤੁਸੀਂ ਦੇਖੋ ਨਾ ਪੈਸਟੀਸਾਈਡ ਦਾ ਕਿੰਨਾ ਰੋਲਾ ਪਿਆ ਸੀ, ਜੋ ਨਕਲੀ ਬੀਜਾਂ ਦਾ ਰੋਲਾ ਪਿਆ ਸੀਗਾ। ਅਸੀਂ ਫਿਰ ਵੀ ਇਹਨਾਂ ਦਾ ਜਿੱਥੇ ਸਹੀ ਸੀ ਕਿ ਨਾਲ ਕਿਸਾਨ ਜਥੇਬੰਦੀਆਂ ਸਾਥ ਦਿੱਤਾ, ਪਰ ਜਦੋਂ ਇਹ ਸਾਡੇ ਗੱਲ ਦੇ ਉੱਤੇ ਗੂੰਠਾ ਰੱਖਣਗੇ ਤਾਂ ਫਿਰ ਅਸੀਂ ਕਿੱਥੇ ਜਾਈਏ?
ਨਹੀਂ, ਮੈਂ ਕੁਝ ਹੋਰ ਵੀ ਗੱਲ ਸੁਣੀ ਹੈ, ਕੁਝ ਕਿਸਾਨ ਇਸ ਤਰ੍ਹਾਂ ਵੀ ਕਹਿ ਰਹੇ ਸੀ ਜੇ ਸਾਨੂੰ ਯੂਰੀਆ ਨਹੀਂ ਮਿਲਿਆ ਤਾਂ ਫਿਰ ਬਾਅਦ ਵਿੱਚ ਲੈ ਕੇ ਕਿਆ ਫਾਇਦਾ, ਇਹੀ ਦਿਨ ਹੁੰਦੇ ਆ ਲਾਣ ਦੇ। ਇਹ ਕਿਆ ਹੁੰਦਾ ਜੀ?
ਦੇਖੋ ਜੀ, ਲਗਭਗ 60 ਦਿਨ ਤੋਂ ਪਲੱਸ ਕਣਕ ਨੂੰ ਹੋ ਗਏ ਨੇ। 60 ਦਿਨ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀਆਂ ਕਹਿੰਦੀਆਂ ਨੇ 60 ਦਿਨ ਦੇ ਵਿੱਚ ਘੱਟੋ ਘੱਟ ਯੂਰੀਆ ਦੀ ਜੋ ਜਿੰਨੀ ਵੀ ਤੁਸੀਂ ਡੋਜ਼ ਦੇਣੀ ਹੈ ਉਹ ਖੇਤ ਨੂੰ ਪਾ ਦਿਓ, ਉਸ ਤੋਂ ਬਾਅਦ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹ ਮਤਲਬ ਆਪਾਂ ਇੱਕ ਫਾਲਤੂ ਦਾ ਹੀ ਖਰਚਾ ਆਪਣੇ ਖੇਤ ਉੱਤੇ ਕਰ ਰਹੇ ਹਾਂ। ਪਰ ਸਾਡੇ ਖੇਤਾਂ ਨੂੰ ਹੁਣ ਘੱਟੋ ਘੱਟ ਮੈਂ ਕਹਿੰਦਾ 90 ਦਿਨ ਵੀ ਕਈ ਕਣਕਾਂ ਨੂੰ ਹੋ ਗਏ ਨੇ, ਕੋਈ ਯੂਰੀਆ ਸਾਨੂੰ ਮਿਲਿਆ ਹੀ ਨਹੀਂ। ਜੇ ਯੂਰੀਆ ਮਿਲਿਆ ਨਹੀਂ, ਸਾਡੀ ਕਣਕ ਤਾਂ 20 ਦਿਨ ਦੀ ਦਿਖ ਰਹੀ ਹੈ ਸਾਨੂੰ। ਜੇ ਹਜੇ ਵੀ ਨਹੀਂ ਮਿਲਦਾ, ਜੇ 15-20 ਦਿਨ ਮਹੀਨੇ ਬਾਅਦ ਮਿਲਦਾ ਵੀ ਸਾਨੂੰ ਲੋੜ ਵੀ ਨਹੀਂ ਹੈ ਪਾਉਣ ਦੀ। ਫਿਰ ਮਤਲਬ ਅਸੀਂ ਤਾਂ ਫਿਰ ਕਹਿੰਦੇ ਕਿਸਾਨ ਸੁਸਾਈਡ ਕਰਦੇ ਆ, ਤੁਸੀਂ ਸਬਸਿਡੀਆਂ ਮੰਗਦੇ ਹੋ, ਕਮੈਂਟਾਂ 'ਚ ਤੁਹਾਡੀ ਮੈਂ ਪੜ੍ਹੀ ਵਾਰੀ ਪੜ੍ਹਿਆ, ਫਿਰ ਕਿਸਾਨ ਜਾਵੇ ਕਿੱਥੇ? ਮੇਨ ਗੱਲ ਤਾਂ ਇਹ ਹੈ ਨਾ, ਤੁਸੀਂ ਕਿਸਾਨਾਂ ਨੂੰ ਤਾਂ ਕਹਿੰਦੇ ਤੁਹਾਨੂੰ ਸਬਸਿਡੀਆਂ ਮਿਲਦੀਆਂ ਨੇ, ਕੁਝ ਮਿਲਦਾ, ਅਸੀਂ ਕਿੱਥੇ ਜਾਈਏ? ਜੇ ਅਸੀਂ ਫਸਲ ਤੇ ਹੀ ਨਿਰਭਰ ਹਾਂ, ਜੇ ਸਾਡੀ ਫਸਲ ਹੀ ਖਰਾਬ ਹੋ ਗਈ ਤਾਂ ਪਹਿਲੀ ਸਾਡੀ ਫਸਲ ਤੁਸੀਂ ਖਰੀਦੀ ਨਹੀਂ, ਦੂਜੀ ਖਰਾਬ ਹੋਈ, ਕਿੱਥੇ ਜਾਈਏ ਅਸੀਂ ਫਿਰ?
ਸੋ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਡੀ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ, ਤੇ ਕੀ ਇਹ ਜਿਹੜਾ ਹੋਇਆ ਅੱਜ ਇਹ ਕਿਸ ਤਰ੍ਹਾਂ ਦਾ ਦੇਖਦੇ ਹੋ?
ਪਹਿਲਾਂ ਤਾਂ ਸੰਦੀਪ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡਾ ਕਿਸਾਨਾਂ ਦਾ ਸਾਥ ਦਿੰਦੇ ਹੋ, ਹਰ ਵਕਤ ਤੁਸੀਂ ਸਾਡੇ ਨਾਲ ਖੜ੍ਹੇ ਹੋ। ਪਹਿਲੀ ਗੱਲ ਤਾਂ ਸਾਨੂੰ ਹੁਣ ਮੈਂ ਫੋਨ ਕਰਿਆ ਐਸਡੀਐਮ ਸਾਹਿਬ ਨੂੰ, ਉਹ ਕਹਿੰਦਾ ਮੈਂ ਗੱਲ ਕਰਕੇ ਦੱਸਦਾ ਵੀ ਕਿਸਾਨਾਂ ਨੂੰ ਯੂਰੀਆ ਕਿਉਂ ਨਹੀਂ ਦਿੱਤਾ ਜਾ ਰਿਹਾ। ਕਿਉਂਕਿ ਇਹ ਜਿਹੜੀ ਚੋਰ ਮੋਰੀਆਂ ਨੇ, ਜੇ ਤੁਸੀਂ ਪੁੱਛਿਆ ਬੱਬੂ ਜੀ ਨੂੰ ਵੀ ਇਹ ਗੋਦਾਮ ਦੇ ਵਿੱਚ ਕਾਹਦੇ ਰੱਖਿਆ, ਇਹ ਚੋਰ ਹੈ, ਮਤਲਬ ਕਹਿੰਦੇ ਚੋਰੀ ਰੱਖਣੀ ਹੈ ਜਿਹੜੀ, ਇਹ ਚੋਰ ਹੈ। ਮਤਲਬ ਕਹਿੰਦੇ ਸਾਡੇ ਕੋਲ ਗੋਦਾਮ ਦੇ ਵਿੱਚ ਕੋਈ ਰੇਹ ਨਹੀਂ ਹੈਗਾ, ਜਾਂ ਕਿਸੇ ਕਸਟਮਰ ਨੂੰ ਕੋਈ ਚੀਜ਼ ਦੇ ਦੀ, ਦੋ ਪੈਸੇ ਵੱਧ ਲਾ ਕੇ ਦਿਆ, ਕੋਈ ਸਲਫਰ ਦੇਤੀ, ਉਹ ਇੱਥੇ ਕੱਢਣਗੇ, ਇੱਕ ਇੱਕ ਥੈਲਾ ਦੇਣਗੇ, ਉਹਦੇ ਨਾਲ ਸਲਫਰ ਲਾ ਕੇ ਵੇਚੀ ਜਾਊਗੀ, ਯਾਨੀ ਕਿ ਦੁੱਗਣੇ ਪੈਸੇ ਕਮਾਏ ਜਾਣਗੇ। ਸਾਡੇ ਨਾਲ ਕਿਸਾਨਾਂ ਨਾਲ ਕਿਆ ਧੋਖਾ ਹੋ ਰਿਹਾ। ਪਹਿਲਾਂ ਸੀਗੀ 50 ਕਿਲੋ ਦੀ ਭਰਤੀ, 45 ਦੀ ਹੋ ਗਈ। ਹੁਣ ਮੈਨੂੰ ਲੱਗਦਾ ਜਿੱਥੇ ਤੱਕ ਉਮੀਦ ਹੈ, ਵੈਸੇ ਮੈਂ ਸ਼ੋਰ ਨਹੀਂ ਕਹਿ ਸਕਦਾ, ਵੀ 40 ਕਿਲੋ ਦੀ ਭਰਤੀ ਆਈ ਹੈ ਹੁਣ।
ਹੂੰ ਹੂੰ ਹੂੰ
ਇਹ ਸਬਸਿਡੀ ਨਹੀਂ ਰਹੀ, ਸਾਡੇ ਤੇ ਹੀ ਸਾਡਾ ਗਲਾ ਘੋਟਿਆ ਜਾ ਰਿਹਾ।
ਮਤਲਬ ਉਹੀ ਵੀ ਮਤਲਬ ਜਿਹੜੀਆਂ ਦਵਾਈਆਂ ਦਵੂਈਆਂ ਨਾਲ ਲਾ ਕੇ ਦੇਤੀਆਂ ਤੇ ਉਹ ਸਬਸਿਡੀ ਇੱਕ ਤਰ੍ਹਾਂ ਦਾ ਮਤਲਬ ਬਰਾਬਰ ਜਿਹਾ ਕਰਤਾ ਕੰਮ।
ਬਰਾਬਰ ਦਾ ਕਰਦਾ ਉਹਨੂੰ, ਸਾਡੇ ਵਾਸਤੇ ਗਲ ਘੋਟਣ ਵਾਲਾ ਕੰਮ ਹੈ। ਫਿਰ ਤੁਹਾਡੇ ਵਰਗੇ ਭਰਾ ਜਾਂ ਸਾਡੇ ਕੋਲ ਕੈਮਰਾ ਲੈ ਕੇ ਆਉਂਦੇ, ਅਸੀਂ ਕਦੀ ਰੋਡ ਤੇ ਜਾਂਦੇ ਨਾ, ਫਿਰ ਲੋਕ ਕਹਿੰਦੇ ਯਾਰ ਦੇਖੋ ਜ਼ਿਮੀਂਦਾਰਾਂ ਦਾ ਤਾਂ ਯਾਰ ਇਹੀ ਕਿੱਤਾ ਬਣ ਗਿਆ ਵੀ ਰੋਡ ਤੇ ਆ ਜਾਂਦੇ ਆ।
ਹੂੰ ਹੂੰ
ਹੁਣ ਤੁਹਾਡੇ ਸਾਹਮਣੇ ਇਹ ਗਦਾਉਣ ਦੇ ਵਿੱਚ ਜਿਹੜਾ ਬੰਦਾ ਆਮ ਪਬਲਿਕ ਹੈ, ਉਹ ਜਾਂਦੀ ਆਪਣਾ ਵੀ ਹੱਕ ਮੰਗਣ ਵਾਸਤੇ।
ਹੂੰ
ਜੇ ਹੱਕ ਨਹੀਂ ਸਾਨੂੰ ਮਿਲੇ, ਫਿਰ ਰੋਡਾਂ 'ਤੇ ਹੀ ਜਾਵਾਂਗੇ।
ਚਲੋ ਪ੍ਰਧਾਨ ਜੀ, ਤੁਸੀਂ ਸਾਡਾ ਧੰਨਵਾਦ ਕੀਤਾ, ਇਹ ਕੋਈ ਧੰਨਵਾਦ ਕਰਨ ਵਾਲੀ ਗੱਲ ਹੈ ਨਹੀਂ, ਲੇਕਿਨ ਧੰਨਵਾਦ ਤਾਂ ਉਨ ਕਿਸਾਨਾਂ ਨੂੰ ਤੁਹਾਡਾ ਕਰਨਾ ਚਾਹੀਦਾ ਕਿ ਜਿਹੜੇ ਠੰਡ 'ਚ ਇਹ ਗਡਾਊਨ ਲੱਭਿਆ ਜਿਨ੍ਹਾਂ ਨੇ, ਅੱਗੇ ਹੁਣ ਇਹ ਜਿਹੜੀ ਹੈਗੀ ਜੋ ਵੀ ਹੈ ਯੂਰੀਆ ਉਹ ਤੁਹਾਨੂੰ ਮਿਲੇਗਾ ਤੁਹਾਨੂੰ।
ਮੈਂ ਬੇਝਿਜਕ ਹੋ ਕੇ ਗੱਲ ਕਹਿਣਾ ਚਾਹੁੰਦਾ ਬਾਈ, ਪਟਿਆਲੇ ਜ਼ਿਲ੍ਹੇ ਵਾਲੇ ਜਿਹੜੇ ਕਿਸਾਨ ਆਪਣਾ ਮਦਦ ਲੋਬੀਆਂ ਨੇ, ਜਿਹੜੀ ਪਟਿਆਲਾ ਰਾਜਪੁਰ ਹੋ ਗਈ, ਇਹ ਉੱਠਦੀ ਨਹੀਂ ਹੈਗੀ, ਇਹਨੂੰ ਚੱਕਣਾ ਪੈਂਦਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਜੀ
ਇਹ ਤਾਂ ਮੇਰੇ ਤੇਰੇ ਵਰਗਿਆਂ ਜਿਹੜੇ ਪਰਚੇ ਪਵਾਈ ਬੈਠੇ ਆ।
ਹਾਂਜੀ ਹਾਂ ਜੀ ਜੀ
ਜੇ ਹੁਣ ਵੀ ਫਸਟ ਟਾਈਮ ਮੇਰਾ ਮਹਾਰਾਣੀ ਘੇਰੀ ਹੈ, ਪਹਿਲਾ ਪਰਚਾ ਮੇਰਾ ਫੋਕਲਪਿੰਡ ਚੌਂਕੀ ਦੇ ਆ, 79 ਨੰਬਰ ਹੈ, ਕਢਾ ਕੇ ਦੇਖ ਲਿਓ ਹੁਣ ਵੀ।
ਜੀ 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 ਜੀ
ਬਾਕੀ ਕਿਸੇ ਦੇ ਪਰਚਾ ਹੈ ਨਹੀਂ ਹੈ, ਮੈਨੂੰ ਆਪਣਾ ਪਤਾ। ਮੇਰਾ ਕੱਲ੍ਹ ਵੀ ਮੈਨੂੰ ਬੁਲਾਉਂਦਾ, ਕਹਿੰਦਾ ਵੀ ਤੇਰੇ ਤੇ ਪਰਚਾ ਹੋਇਆ ਵਾ।
ਹਾਂਜੀ।
ਮੈਂ ਕੋਈ ਚੱਕਰ ਨਹੀਂ, ਕਿਸਾਨਾਂ ਪਿੱਛੇ ਪਰਚੇ ਹੁੰਦੇ ਹੀ ਰਹਿਣੇ ਹੋਣਗੇ ਤਾਂ।
ਤੇ ਹੁਣ ਕੀ ਬਣੇਗਾ ਜੀ? ਇਹ ਤੁਸੀਂ ਹੁਣ ਖੜੇ ਹੋ ਠੰਡ ਦੇ ਵਿੱਚ, ਇਹ ਭੱਜ ਕੇ ਤਾਲਾ ਲਾ ਕੇ, ਐਸਡੀਐਮ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਦੇਤਾ, ਹੁਣ ਬਣੇਗਾ ਕਿਆ?
ਇਹ ਦੇਖੋ ਸਾਡੇ ਜਿਹੜੇ ਜਥੇਬੰਦੀ ਵਾਲੇ ਬੱਬੂ ਜੀ ਹੈ, ਇਹਨੇ ਪੈਰਵਾਈ ਕਰੀ, ਦੇਖਿਆ ਵੀ ਬੰਦੇ ਲਾਏ ਪਿੱਛੇ ਵੀ ਹਾਂ ਵੀ ਗਦਾਉਣ ਦੇ ਵਿੱਚ ਸਾਨੂੰ ਸੂਝ ਬੜਾ ਔਖਾ ਸੀਗਾ, ਚੋਰ ਹੀ ਸਮਝ ਲਓ ਇੱਥੇ ਪਤਾ ਵੀ ਨਹੀਂ ਲੱਗਦਾ।
ਹੂੰ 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 ਲੱਭਣਾ ਵੀ ਬਹੁਤ ਔਖਾ ਸੀਗਾ। ਹਾਂਜੀ, ਅੱਗੇ ਤਾਂ ਸਾਰੇ ਬੋਰੀਆਂ ਲੱਗੀਆਂ ਜੀਰੀਆਂ।
ਦੇਖੋ ਜੀ, ਮੈਂ ਸੈਦਖੇੜੀ ਲੰਘ ਗਿਆ ਜੀ, ਨਾਲੇ ਮੈਂ ਇੱਥੇ ਰਹਿਣ ਵਾਲਾ ਜੀ, ਫਿਰ ਵਾਪਸ ਆਇਆ, ਦੋ ਗੱਲਾਂ ਦੇ ਮੇਲੇ ਚੱਕਰ ਲੱਗ ਗਏ ਜੀ, ਫਿਰ ਮੈਂ ਤੀਜੀ ਵਾਰੀ ਲੱਭਿਆ ਜੀ ਇੱਥੇ।
ਹਾਂਜੀ ਹਾਂ ਹਾਂ ਠੀਕ ਹੈ, ਠੀਕ ਹੈ। ਤੇ ਹੁਣ ਜੇ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਯੂਰੀਆ ਤੁਹਾਨੂੰ ਨਹੀਂ ਮਿਲਦਾ ਸਬਸਿਡੀ ਦੇ ਨਾਲ ਤੇ ਕਿਸਾਨਾਂ ਨੂੰ, ਤੇ ਫਿਰ ਕੀ ਸੰਘਰਸ਼ ਰਹੇਗਾ ਹੁਣ?
ਇਹ ਸੰਘਰਸ਼ ਹੀ ਹੈ ਜੀ, ਇਹਨੂੰ ਤਾਲਾ ਆਪਣਾ ਲਾਵਾਂਗੇ ਜੀ ਅਸੀਂ, ਇਹ ਕੋਈ ਪਰਵਾਹ ਨਹੀਂ ਹੈਗੀ। ਪਰਚਾ ਇੱਕ ਹੋਰ ਪੈ ਜਾਏਗਾ, ਅਸੀਂ ਆਪਣਾ ਤਾਲਾ ਤੋੜਾਂਗੇ, ਨਵਾਂ ਲਾਵਾਂਗੇ। ਜਾਂ ਸਾਡੇ ਕਿਸਾਨਾਂ ਨੂੰ ਰੇਹ ਮਿਲੇਗਾ, ਅਸੀਂ ਫਿਰ ਜਾਵਾਂਗੇ ਇੱਥੇ ਤੋਂ।
ਮਤਲਬ ਲੋਕਾਂ ਨੂੰ ਜਿਹੜਾ ਹੈਗਾ ਅੰਨਦਾਤਾ ਕਹਿਣ ਵਾਲੇ, ਲੋਕਾਂ ਨੂੰ ਅਨਾਜ ਦੇਣ ਵਾਲੇ, ਅੱਜ ਹਰੇਕ ਚੀਜ਼ ਤੁਹਾਨੂੰ ਮਤਲਬ ਧਰਨੇ ਪ੍ਰਦਰਸ਼ਨ ਨਾਲ ਮਿਲੇਗੀ।
ਦੇਖਿਆ ਵੀ ਤੁਸੀਂ ਦੇਖਿਆ ਨਹੀਂ, ਇੱਕ ਪਿਛਲੇ ਵਾਰੀ 30 ਤਰੀਕ ਨੂੰ ਰੋਡ ਜਾਮ ਕਰੇ ਕਿਸੇ ਨੇ, ਸ਼ਹਿਰ ਬੰਦ ਕਰੇ।
ਹਾਂ ਹਾਂ
ਇੱਕ ਕਹਿੰਦਾ ਮੈਂ ਕੋਠੇ 'ਤੇ ਹੀ ਬੀਜ ਲਾਂਗਾ ਫਸਲ, ਉਹ ਵਿਚਾਰਾ ਕੋਠੇ 'ਤੇ ਬੀਜੂਗਾ ਉਹ ਜੀ, ਕਿ ਮਤਲਬ ਖੇਤਾਂ 'ਚ ਹੋਣੀ ਨਹੀਂ, ਜ਼ਿਮੀਂਦਾਰ ਰਹਿਣੇ ਨਹੀਂ, ਉਹ ਕੋਠੇ 'ਤੇ ਬੀਜੂਗਾ ਨਾ ਖਾਣ ਵਾਸਤੇ ਆਪਣੇ।
ਹਾਂ ਹਾਂ ਹਾਂਜੀ ਹਾਂ ਹੂੰ ਹੂੰ
ਇਹੀ ਹੈ ਵੀ ਅੰਨਦਾਤੇ ਨਾਲ ਧੋਖਾ ਹੀ ਹੈ, ਹਰ ਇੱਕ ਬੰਦਾ ਕਹਿਣ ਲੱਗ ਗਿਆ, ਕਿਉਂਕਿ ਸਮਝਣ ਵਾਲੀ ਗੱਲ ਹੈ ਵੀ ਲੜਾਈ ਆਪਾਂ ਇਕੱਲੀ ਨਹੀਂ, ਤੁਹਾਡੇ ਵਰਗੇ ਭਰਾਵਾਂ ਦੀ ਵੀ ਲੜ ਰਹੇ ਹਾਂ, ਹਰ ਇੱਕ ਬੰਦੇ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਲੜਾਈ ਲੜਨਾ ਕੋਈ ਹਰ, ਕਿਉਂਕਿ ਪੰਜਾਬ ਦੇ ਹਿੱਸੇ 'ਚ ਆਇਆ ਵਾ ਲੜਾਈ ਲੜਨਾ ਤਾਂ।
ਠੀਕ ਹੈ, ਧੰਨਵਾਦ।
ਇੱਕ ਦੇਖੋ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜੇ ਇਸ ਤੋਂ ਬਾਅਦ ਤੁਸੀਂ ਐਕਸ਼ਨ ਪਲਾਨ ਤੁਸੀਂ ਕਰੋਗੇ, ਮੈਂ ਅੱਜ ਦੀ ਜੇ ਇੱਥੇ ਗੱਲ ਆ ਗਿਆ ਨਾ, ਅਸੀਂ ਰਾਬਤੇ ਵਿੱਚ ਖੇਤੀਬਾੜੀ ਮਹਿਕਮੇ ਦੇ ਨਾਲ ਹੀ ਰਾਬਤੇ ਵਿੱਚ ਆ, ਮੈਡਮ ਨੀਤੂ ਜੀ ਨਾਲ ਵੀ ਮੇਰੀ ਗੱਲ ਹੋਈ ਹੈ, ਜਪਿੰਦਰ ਜੀ ਨਾਲ ਹੀ ਮੇਰੀ ਗੱਲ ਹੋਈ ਹੈ, ਮੈਂ ਨੌਲੇਜ ਵਿੱਚ ਗੱਲ ਲਿਆਤੀ ਹੈ।
ਸੋ ਹਾਂਜੀ ਹਾਂਜੀ
2 ਘੰਟੇ 2.5 ਉੱਤੇ ਸਮਾਂ ਹੋ ਗਿਆ ਹੈ, ਹਜੇ ਤੱਕ ਕੋਈ ਖੇਤੀਬਾੜੀ ਮਹਿਕਮੇ ਦਾ ਜਾਂ ਕੋਈ ਹੋਰ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਸਾਡੇ ਕੋਲ ਨਹੀਂ।
ਤੁਹਾਨੂੰ ਕੀ ਲੱਗਦਾ ਕੋਈ ਮਿਲੀ ਭੁਗਤ ਵੀ ਹੋ ਸਕਦੀ ਹੈ?
ਮੈਂ ਨਹੀਂ ਕਿੱਦਾਂ ਹੀ ਕਹਿ ਸਕਦਾ ਕੁਝ ਵੀ ਇਦਾਂ ਦੀ ਹੋ ਗਈ ਹੈ।
ਨਹੀਂ, ਜੇ ਕੋਈ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਤਾਂ ਮਿਲੀ ਭੁਗਤ
ਨਹੀਂ ਸੁਣਵਾਈ ਹੋਏਗੀ ਤਾਂ ਇਹਨੂੰ ਦੂਜਾ ਤਾਲਾ ਅਸੀਂ ਆਪਣਾ ਮਾਰਾਂਗੇ, ਪੱਕਾ ਬੰਦ ਰਹੇਗਾ ਜਿਹੜਾ ਗਡਾਊਨ ਹੈ, ਇਸ ਤਰ੍ਹਾਂ ਖੁੱਲਣ ਅਸੀਂ ਵੀ ਨਹੀਂ ਦਿੰਦੇ ਹੈਗੇ।
ਬੰਦਾ ਬਿਠਾਓਗੇ ਉਰੇ ਕੋਈ?
ਇਹ ਸਾਰੇ ਹੀ ਬਹਿਣਗੇ ਜੀ, ਕੋਈ ਨਹੀਂ ਜਾਂਦੇ ਜੀ। ਹਾਂਜੀ, ਇੱਥੇ ਸਾਰੇ ਇੱਥੇ ਹੀ ਰਹਿਣਗੇ। ਜੇ ਫਿਰ ਵੀ ਕੋਈ ਹੋਰ ਤੁਹਾਨੂੰ ਕੁਝ ਰੋਡ ਜਾਮ ਕਰਨਾ ਪਿਆ, ਵੱਡਾ ਐਕਸ਼ਨ ਪਲਾਨ ਕਰਨਾ ਪਿਆ, ਐਸਡੀਐਮ ਸਾਹਿਬ ਨਾਲ ਸਾਡੀ ਗੱਲ ਹੋਈ ਹੈ ਵੈਸੇ ਹੁਣੇ, ਉਹਨਾਂ ਨੇ ਕਿਹਾ ਜੋ ਉੱਚ ਅਧਿਕਾਰੀ ਮੈਂ ਭੇਜ ਕੇ ਕਿੱਦਾਂ ਲੈਣਾ, ਜੇ ਕੋਈ ਅਸੀਂ ਘੰਟਾ 2 ਘੰਟਾ ਵੇਟ ਕਰਾਂਗੇ, ਇੱਦਾਂ ਨਹੀਂ ਕੁਝ ਹੋਇਆ ਤੇ ਫਿਰ ਸਾਡੇ ਕੋਲ ਕੋਈ ਹੱਲ ਹੈ ਜੀ, ਫਿਰ ਜਾ ਕੇ ਰੋਡ ਹੀ ਕਲੋਜ਼ ਕਰਨਾ ਪੈਣਾ, ਫਿਰ ਹੋਰ ਤਾਂ ਕੁਝ ਕਰਨਾ ਨਹੀਂ ਅਸੀਂ।
ਤੁਹਾਡੇ ਵਰਗੇ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਵੀ ਸਾਹਿਬ ਐਸਡੀਐਮ ਸਾਹਿਬ ਨਾਲ ਗੱਲ ਕਰੋ ਵੀ ਉੱਥੇ ਗੋਦਾਮ ਦੇ ਵਿੱਚ ਕਿਸਾਨ ਖੜ੍ਹੇ ਆ, ਤੁਸੀਂ ਆਪਣੇ ਲੇਵਲ, ਕਿਉਂਕਿ ਮੀਡੀਆ ਦੀ ਜਿਹੜੀ ਸਾਡੀ ਤੀਸਰੀ ਅੱਖ ਹੈ, ਇਹ ਥੰਮ ਪਾਉਂਦੀ ਹੈ, ਬੜੇ ਬੜੇ ਬੰਦੇ ਨੂੰ ਜਾਮ ਕਰ ਦਿੰਦੀ ਹੈ। ਇਸ ਕਰਕੇ ਤੁਸੀਂ ਵੀ ਸਾਡਾ ਸਹਿਯੋਗ ਦਿਓ ਵੀ ਹਾਂ ਵੀ ਕਿਸਾਨ ਤਾਂ ਉੱਥੇ ਖੜ੍ਹੇ ਠੰਡ ਦੇ ਵਿੱਚ। ਇਸ ਕਰਕੇ ਤੁਸੀਂ ਭਰਾ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡਾ ਸਾਥ ਦਿਓ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਸੈਦਖੇੜੀ ਰੋਡ ਤੇ ਕਿਸਾਨਾਂ ਵੱਲੋਂ ਯੂਰੀਆ ਦੇ ਚਾਰ ਟਰੱਕ ਜਿਹੜੇ ਹੈ ਗਡਾਊਨ ਦੇ ਵਿੱਚ ਉਤਰਦੇ ਹੋਏ ਜਿਹੜੇ ਹੈ ਇਹਨਾਂ ਨੇ ਫੜੇ ਹੈ ਤੇ ਆਪਣਾ ਤਾਲਾ ਲਾਉਣ ਦੀ ਗੱਲ ਕਰ ਰਹੇ ਹੈ ਤੇ ਐਸਡੀਐਮ ਸਾਹਿਬ ਨਾਲ ਵੀ ਇਹਨਾਂ ਨੇ ਗੱਲ ਕੀਤੀ ਹੈ, ਲੇਕਿਨ ਖੇਤੀਬਾੜੀ ਅਫਸਰਾਂ ਦੇ ਨਾਲ ਵੀ ਗੱਲ ਕੀਤੀ ਹੈ, ਲੇਕਿਨ ਇਹਨਾਂ ਨੂੰ ਹਜੇ ਤੱਕ ਕੋਈ ਵੀ ਉਰੇ 2 ਘੰਟੇ ਹੋ ਗਏ, ਕੋਈ ਅਫਸਰ ਸਾਹਿਬਾਨ ਉਰੇ ਇਹਨਾਂ ਨੂੰ ਪੁੱਛਣ ਨਹੀਂ ਆਇਆ। ਤੇ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਡੀ ਕੋਈ ਇਹ ਜਿਹੜੀ ਮੰਗ ਹੈ ਯੂਰੀਏ ਦੀ ਜਿਹੜੀ ਹੈਗੀ, ਜੇ ਨਹੀਂ ਪੂਰੀ ਹੁੰਦੀ ਤਾਂ ਅਸੀਂ ਜਿਹੜਾ ਹੈ ਸੜਕ ਵੀ ਜਾਮ ਕਰ ਸਕਦੇ ਹਾਂ। ਸੋ ਦੇਖਣਾ ਇਹ ਹੋਵੇਗਾ ਕਿ ਕਿਸਾਨਾਂ ਨੂੰ ਹਰੇਕ ਚੀਜ਼ ਜਿਹੜੀ ਹੈ ਉਹ ਸੰਘਰਸ਼ ਕਰਕੇ ਮਿਲਦੀ ਹੈ ਜਾਂ ਫਿਰ ਪ੍ਰਸ਼ਾਸਨ ਇਹਨਾਂ ਦੀ ਕੋਈ ਸੁੱਧ ਲੈਂਦਾ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।